ਲਾ ਲਓ।
ਹਾਂਜੀ ਪ੍ਰਧਾਨ ਜੀ, ਅੱਜ ਕੀ ਮੀਟਿੰਗ ਸੀ ਅੱਜ ਦੀ?
ਅੱਜ ਖੇੜੀ ਨਾਉ ਸਿੰਘ ਕਮਿਊਨਿਟੀ ਸੈਂਟਰ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਟੀਮ ਵੱਲੋਂ, ਜਿਹੜੇ ਕਿ ਮੱਘਰ ਸਿੰਘ ਕੋਟਲਾ ਸੀਨੀਅਰ ਮੀਤ ਪ੍ਰਧਾਨ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਉਹਨਾਂ ਦੀ ਅਗਵਾਈ ਹੇਠ ਮੀਟਿੰਗ ਕਰਵਾਈ ਗਈ ਹੈ, ਜਿਸ ਵਿੱਚ ਖਾਸ ਕਰਕੇ ਮੁੱਖ ਏਜੰਡਾ ਜਿਹੜਾ ਅ, ਨਸ਼ੇ ਵਿਰੋਧੀ ਤੇ ਟ੍ਰੈਫਿਕ ਦੇ ਜਾਣਕਾਰੀ ਲਈ ਤੇ ਜਿਹੜੀ ਕਿ ਬੇਰੁਜ਼ਗਾਰੀ ਹੈ ਜਿਹੜੀ, ਉਹਦੇ ਸੰਬੰਧੀ ਮੀਟਿੰਗ ਰੱਖੀ ਗਈ ਆ। ਵੱਖ-ਵੱਖ ਸਾਰੇ ਬੁਲਾਰਿਆਂ ਨੇ ਆਪਣੇ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਨੇ ਤੇ ਥਾਣਾ ਖੇੜੀ ਨਾਉ ਸਿੰਘ ਤੋਂ ਐਸਐਚਓ ਹਰਵਿੰਦਰ ਸਿੰਘ ਜੀ ਤੇ ਬਾਕੀ ਹੋਰ ਸਾਰੀਆਂ ਟੀਮਾਂ ਆਈਆਂ ਨੇ ਤੇ ਬਾਕੀ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ। ਮੇਰੇ ਨਾਲ ਮੇਰੇ ਪੰਜਾਬ ਪ੍ਰਧਾਨ ਸੁਨੀਤਾ ਸਾਹਨੇਵਾਲ ਤੇ ਚੇਅਰਪਰਸਨ ਗੁਰਿੰਦਰ ਜੀ, ਪੰਜਾਬ ਬਲਜਿੰਦਰ ਕੌਰ ਤੇ ਬਾਕੀ ਸਾਰੀ ਸਾਡੀ ਸਾਰੀ ਸਮੁੱਚੀ ਟੀਮ ਆ। ਤੇ ਅਸੀਂ ਅੱਜ ਦੀ ਵੀ ਆਵਾਜ਼ ਇਹੀ ਹੈ ਜਿਹੜੀ ਕਿ ਸਮੇਂ-ਸਮੇਂ ਸਿਰ ਆਵਾਜ਼ ਉਠਾਉਂਦੇ ਰਹਿੰਦੇ ਹਾਂ ਵੀ ਸਮਾਜ ਦੇ ਵਿੱਚ ਜਿਹੜਾ ਵੱਧ ਰਿਹਾ ਰੋਜ਼ ਦੀ ਰੋਜ਼ ਤਰ੍ਹਾਂ ਨਸ਼ੇ ਦਾ, ਇਹਨੂੰ ਰੋਕਣ ਵਾਸਤੇ ਆਪਣੇ ਵੱਲੋਂ ਅਸੀਂ ਇੱਕ ਵਾਹ ਲਾ ਰਹੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਸਮਝਾ ਕੇ ਅਸੀਂ ਆਪਣੇ ਨਾਲ ਜੋੜ ਕੇ ਉਹਨੂੰ ਮਾੜੀਆਂ ਕੁਰੀਤੀਆਂ ਤੋਂ ਹਟਾ ਕੇ ਆਪਣੇ ਨਾਲ ਲਾਈਏ, ਤਾਂ ਕਿ ਸਮਾਜ ਦੇ ਵਿੱਚ ਜਿਹੜੀ ਕਿ ਸਾਡੇ ਅੱਜ ਨੌਜਵਾਨ ਪੀੜ੍ਹੀ ਪੜ੍ਹ ਲਿਖ ਕੇ ਨਸ਼ੇ ਵਾਲੇ ਪਾਸੇ, ਕਿਉਂਕਿ ਨਸ਼ੇ ਵਾਲੇ ਪਾਸੇ ਉਦੋਂ ਜਾਂਦੀ ਹੈ ਜਦੋਂ ਬੇਰੁਜ਼ਗਾਰੀ ਆ, ਉਹਨਾਂ ਨੂੰ ਨੌਕਰੀਆਂ ਦਾ ਕੋਈ ਰਾਹ ਨਹੀਂ ਮਿਲ ਰਿਹਾ ਹੈਗਾ। ਇਸ ਕਰਕੇ ਸਰਕਾਰਾਂ ਨੂੰ ਵੀ ਅੱਜ ਦੇ ਜਿਵੇਂ ਕਿ ਚੋਣਾਂ ਦਾ ਮਾਹੌਲ ਚੱਲਿਆ ਹੋਇਆ, ਚੋਣਾਂ ਦੇ ਵਿੱਚ ਵੀ ਅਸੀਂ ਇਹੀ ਹਰ ਮੈਂਬਰ ਨੂੰ ਕਿਹਾ ਵੀ ਤੁਸੀਂ ਉਮੀਦਵਾਰ ਨੂੰ ਜ਼ਰੂਰ ਪੁੱਛੋ ਵੀ ਜਿਹੜੀ ਬੇਰੁਜ਼ਗਾਰੀ ਆ, ਅੱਜ ਸਾਡੀ ਨੌਜਵਾਨ ਪੀੜ੍ਹੀ ਆ ਵਿਹਲੇ ਬੈਠੇ ਨੇ ਡਿਗਰੀਆਂ ਕਰਕੇ ਘਰਾਂ ਦੇ ਵਿੱਚ, ਭਾਵੇਂ ਕੁੜੀਆਂ ਭਾਵੇਂ ਮੁੰਡੇ ਹੋਣ, ਉਹਨਾਂ ਦੇ ਹੱਲ ਲਈ ਤੁਸੀਂ ਕੀ ਕਰਦੇ ਹੋ ਤੇ ਕੀ ਕਰਕੇ ਦਓਗੇ, ਵੀ ਸਾਨੂੰ ਕਿਸੇ ਤਰੀਕੇ ਤੁਸੀਂ ਵਿਸ਼ਵਾਸ ਦਿਵਾ ਸਕਦੇ ਹੋ? ਨਹੀਂ ਫਿਰ ਉਹਨਾਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅਸੀਂ ਆਪਣੇ ਵੱਲੋਂ ਹਿਊਮਨ ਰਾਈਟਸ ਟੀਮ ਵੱਲੋਂ ਅਸੀਂ ਇਹੀ ਉਮੀਦਵਾਰ ਨੂੰ ਜ਼ਰੂਰ ਸਵਾਲ ਕਰਾਂਗੇ ਜਦੋਂ ਸਾਡੇ ਨਾਲ ਕਿਸੇ ਤਰੀਕੇ ਦੀ ਮੀਟਿੰਗ ਕਰਨ ਵਾਸਤੇ ਤਿਆਰ ਹੋਣਗੇ ਵੀ ਸਮਾਜ ਦੇ ਵਿੱਚ ਜਿਹੜੀਆਂ ਮਾੜੀਆਂ ਕੁਰੀਤੀਆਂ ਨੇ ਉਹ ਹਟਾਉਣ ਵਾਸਤੇ ਤੁਸੀਂ ਉਪਰਾਲਾ ਕਿਉਂ ਨਹੀਂ ਕਰਦੇ ਹੈਗੇ? ਜਦੋਂ ਚੋਣਾਂ ਨੇ ਸਿਰਫ ਦੋ ਮਹੀਨੇ ਵਾਸਤੇ ਤੁਸੀਂ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੇ ਕੋਲੋਂ ਵੋਟਾਂ ਲੈ ਕੇ ਆਪਣੀਆਂ ਸੀਟਾਂ ਲੈ ਕੇ ਬਹਿ ਜਾਂਦੇ, ਉਸ ਤੋਂ ਬਾਅਦ ਸਾਡੇ ਸਮਾਜ ਨੂੰ ਕੋਈ ਪੁੱਛਿਆ ਨਹੀਂ ਜਾਂਦਾ ਹੈ। ਇਸ ਕਰਕੇ ਅੱਜ ਅਸੀਂ ਰੁਲਦੇ ਜਾ ਰਹੇ ਹਾਂ ਅਤੇ ਸਾਨੂੰ ਇਹ ਲੋੜ ਆ ਬਹੁਤ ਜ਼ਿਆਦਾ ਇਕੱਠੇ ਹੋਣ ਦੀ। ਹਰ ਵਿਅਕਤੀ ਨੂੰ ਇਹ ਕਹਾਂਗੇ, ਕੋਈ ਵੀ ਪਾਰਟੀ ਨਾਲ ਸੰਬੰਧਿਤ ਰੱਖਦਾ, ਜਿਹੜੇ ਕਿ ਸਾਡੇ ਹਿਊਮਨ ਰਾਈਟਸ ਆ ਇਹ ਰਾਜਨੀਤਿਕ ਤੋਂ ਹਟ ਕੇ ਆ, ਵੱਖ-ਵੱਖ ਹਰ ਪਾਰਟੀਆਂ ਦੇ ਅਹੁਦੇਦਾਰ ਨੇ ਟੀਮ ਦੇ ਵਿੱਚ। ਅਤੇ ਅਸੀਂ ਹੁਣ ਇਹੀ ਗੱਲ ਕਹਾਂਗੇ ਵੀ ਜਿਵੇਂ ਕਿ ਹਰ ਸਮੱਸਿਆ ਬਹੁਤ ਵੱਡੀਆਂ ਵੱਡੀਆਂ ਹੈਗੀਆਂ ਨੇ, ਬਿਜਲੀ ਬੋਰਡ ਦੇ ਵਿੱਚ ਨੇ, ਕੱਚੇ ਮੁਲਾਜ਼ਮ ਨੇ, ਕੰਮ ਕਰ ਰਹੇ ਨੇ ਕਈ ਕਈ ਪੰਦਰਾਂ ਪੰਦਰਾਂ ਸਾਲਾਂ ਤੋਂ, ਪੱਕੇ ਨਹੀਂ ਕੀਤੇ ਜਾ ਰਹੇ। ਉਹਨਾਂ ਦਾ ਕੋਈ ਲਾਈਨਾਂ 'ਤੇ ਸਾਡੇ ਸਮਾਜ ਲਈ ਲਾਈਨਾਂ 'ਤੇ ਤੁਰੇ ਫਿਰਦੇ ਨੇ ਇੱਕ ਸਾਢੇ ਤਿੰਨ ਸੌ ਰੁਪਏ ਦਿਹਾੜੀ ਪਿੱਛੇ। ਉਹਨਾਂ 'ਤੇ ਵੱਡਾ ਹਾਦਸਾ ਹੋ ਜੇਦਾ, ਉਹ ਹਾਦਸੇ ਬਾਰੇ ਕਿਸੇ ਤਰੀਕੇ ਦਾ ਸਰਕਾਰਾਂ ਵੱਲੋਂ ਕੋਈ ਮੁਆਵਜ਼ਾ ਨਹੀਂ ਹੈਗਾ। ਉਹ ਗਰੀਬ ਆਦਮੀ ਕੀ ਕਰਨਗੇ? ਸਾਢੇ ਤਿੰਨ ਸੌ ਰੁਪਏ ਨਾਲ ਕਿਤੇ ਘਰ ਚੱਲਦੇ ਨੇ? ਨਹੀਂ। ਇਹਦੇ 'ਤੇ ਵੀ ਅਸੀਂ ਗੌਰ ਕਰਾਂਗੇ, ਕਰਕੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਆਪਣੇ ਵੱਲੋਂ ਇੱਕ ਮੰਗ ਪੱਤਰ ਦੇਵਾਂਗੇ ਵੀ ਇਹਦੇ 'ਤੇ ਗੌਰ ਕੀਤੀ ਜਾਵੇ, ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਹੱਲ ਕੀਤਾ ਜਾਵੇ। ਪੰਦਰਾਂ ਤੋਂ ਵੀਹ ਦੇ ਕਰੀਬ।
ਹਾਂਜੀ। ਟੋਟਲ ਟੀਮ ਕਿੰਨੀ ਹੈ ਆਪਣੇ?
ਜਿਹੜੀ ਕਿ ਟੀਮ ਤਕਰੀਬਨ ਹੈਗੀ ਢਾਈ ਤਿੰਨ ਸੌ ਦੇ ਕਰੀਬ ਟੀਮ ਆ।
ਹਾਂਜੀ।
ਵੱਖ-ਵੱਖ ਜ਼ਿਲ੍ਹਿਆਂ ਅਤੇ ਬਲਾਕਾਂ ਦੇ ਵਿੱਚ ਆ ਅਤੇ ਹਰ ਜਗ੍ਹਾ 'ਤੇ ਮੰਨ ਲਓ ਟੀਮਾਂ ਆਪਣਾ ਵਰਕ ਕਰ ਰਹੀਆਂ ਨੇ ਚੰਗੇ ਤਕੜੇ ਵਧੀਆ ਤਰੀਕੇ ਦੇ ਨਾਲ।
ਹਾਂਜੀ, ਜਿਵੇਂ ਵੋਟਾਂ ਦੇ ਵਿੱਚ ਸਮੱਗਰੀ ਬਹੁਤ ਜ਼ਿਆਦਾ ਮਿਲਦੀ ਹੈ।
ਉਹਦੇ 'ਤੇ ਅਸੀਂ ਪਹਿਲਾਂ ਆਪਣੇ ਵੱਲੋਂ ਬਿਆਨ ਲਾ ਚੁੱਕੇ ਹਾਂ ਵੀ ਜਿਹੜੀ ਕਿ ਅੱਜ ਦੀਆਂ ਇਹ ਇਲੈਕਸ਼ਨਾਂ ਹੋ ਰਹੀਆਂ ਨੇ, ਨਸ਼ੇ ਤੋਂ ਰਹਿਤ ਹੋ ਕੇ ਹੀ ਕਰਵਾਈਆਂ ਜਾਣ। ਸਾਡੇ ਸਮਾਜ ਨੂੰ ਬੇਨਤੀ ਆ, ਇੱਕ ਵੋਟ ਆ ਜਿਹੜੀ ਉਹ ਨਸ਼ਾ ਲੈ ਕੇ, ਭਾਵੇਂ ਸ਼ਰਾਬ ਹੋਵੇ, ਭਾਵੇਂ ਕੋਈ ਵੀ ਕਿਸੇ ਤਰੀਕੇ ਦਾ ਨਸ਼ਾ ਹੋਵੇ, ਉਹ ਲੈ ਕੇ ਅਸੀਂ ਵੋਟ ਦੀ ਕੀਮਤ ਨਾ ਪਾਈਏ, ਅਸੀਂ ਵੋਟ ਨਾ ਵੇਚੀਏ, ਅਸੀਂ ਆਪਣੇ ਰੁਜ਼ਗਾਰ ਲਈ ਗੱਲ ਕਰੀਏ। ਫਰੀ ਵੋਟ ਪਾਓ ਜਾ ਕੇ, ਵੋਟ ਪਾਉਣ ਦਾ ਹੱਕ ਆ, ਵੋਟ ਪਾਉਣੀ ਚਾਹੀਦੀ ਆ, ਪਰ ਕਿਸੇ ਤੋਂ ਪੈਸਾ ਲੈ ਕੇ ਵੋਟ ਨਾ ਪਾਈ ਜਾਵੇ। ਜਿਹਨੂੰ ਮਰਜ਼ੀ ਪਾਓ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਪਰ ਕਿਸੇ ਤੋਂ ਰੁਪਈਆ ਲੈ ਕੇ ਵੋਟ ਨਾ ਪਾਓ। ਤੁਸੀਂ ਆਪਣੀ ਮੰਗ ਮੰਗੋ, ਜੇ ਮੰਗ ਨਹੀਂ ਹੈਗੀ ਫਿਰ ਤੁਸੀਂ ਹਿਊਮਨ ਰਾਈਟਸ ਦੇ ਵਿੱਚ ਆਓ। ਅਸੀਂ ਕੋਈ ਟਾਈਮ ਇਹੋ ਜਿਹਾ ਲਿਆਵਾਂਗੇ ਜਿਹੜੇ ਕਿ ਉਹ ਟਾਈਮ ਦੇ ਵਿੱਚ ਆਪਣੀ ਇੱਕ ਟੀਮ ਤਿਆਰ ਕਰਾਂਗੇ, ਉਹਦਾ ਇੱਕ ਵੱਡੇ ਤਕੜੇ ਹਜ਼ਾਰਾਂ ਦੇ ਕਾਫਲੇ ਦੇ ਨਾਲ ਅਸੀਂ ਇੱਕ ਗਰੁੱਪ ਜ਼ਿਲ੍ਹੇ ਪੱਧਰ 'ਤੇ ਬਣਾਵਾਂਗੇ। ਜਿਹੜਾ ਵੀ ਕੋਈ ਐਮ ਐਲ ਏ ਜਾਂ ਕੋਈ ਐਮ ਪੀ ਹੋਊਗਾ, ਫਿਰ ਉਹਨਾਂ ਨੂੰ ਹਜ਼ਾਰਾਂ ਬੰਦਿਆਂ ਦੇ ਵਿੱਚ ਸਵਾਲ ਪੁੱਛੇ ਜਾਣਗੇ ਵੀ ਅੱਜ ਇਹ ਹਜ਼ਾਰ ਬੰਦਾ ਖੜ੍ਹਾ, ਹਜ਼ਾਰ ਪਰਿਵਾਰ, ਹਜ਼ਾਰ ਨੂੰ ਦਸ ਦੇ ਨਾਲ ਪੰਜ ਦੇ ਨਾਲ ਗੁਣਾ ਕਰ ਲਓ ਵੀ ਕਿੰਨੀਆਂ ਵੋਟਾਂ ਬਣ ਗਈਆਂ। ਇਹ ਵੋਟਾਂ ਉੱਧਰ ਜਾਣਗੀਆਂ ਜਿੱਧਰ ਰੁਜ਼ਗਾਰ 'ਤੇ ਸਾਨੂੰ ਕੋਈ ਕੰਮ ਧੰਦਾ ਦਿੱਤਾ ਜਾਵੇ।
ਹਾਂਜੀ, ਕੀ ਨਾਂ ਜੀ?
ਮੈਂ ਲਖਵਿੰਦਰ ਸਿੰਘ ਸੈਲਪੁਰਾ, ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ। ਕੀ? ਹੂੰ।
ਅਤੇ ਅੱਜ ਸਾਡੇ ਪ੍ਰਧਾਨ ਮੱਘਰ ਸਿੰਘ ਕੋਟਲਾ, ਇਹਨਾਂ ਨੇ ਉਪਰਾਲਾ ਕੀਤਾ ਕਿ ਹਿਊਮਨ ਰਾਈਟਸ ਦੇ ਵੱਲੋਂ ਇੱਥੇ ਨਸ਼ੇ ਵਿਰੋਧੀ ਔਰ ਸਮਾਜਿਕ ਦੀ ਜਾਗਰੂਕਤਾ ਵਾਸਤੇ ਕੈਂਪ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਕੌਮੀ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਮਦਨ ਜੀ ਔਰ ਸਾਡੇ ਮਹਿਲਾ ਵਿੰਗ ਦੇ ਪੰਜਾਬ ਪ੍ਰਧਾਨ ਮੈਡਮ ਸੁਨੀਤਾ ਸਾਹਨੇਵਾਲ ਜੀ, ਉਹ ਵੀ ਪਹੁੰਚੇ। ਇਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਠੀਕ ਹੈ।
ਹਾਂਜੀ, ਕੀ ਨਾਂ ਜੀ?
ਮੈਂ ਸੁਨੀਤਾ ਸਾਹਨੇਵਾਲ ਤੋਂ, ਮੈਂ ਪੰਜਾਬ ਪ੍ਰਧਾਨ Human Rights Welfare Association. ਤੇ ਮੈਂ ਇਸ ਤੁਹਾਡੇ ਮੀਡੀਆ ਰਾਹੀਂ ਸਾਰੀ ਦੁਨੀਆ ਨੂੰ, ਸਾਰੇ ਸਾਡੇ ਪੰਜਾਬ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜੋ ਅੱਜ ਅਸੀਂ ਏਜੰਡਾ ਰੱਖਿਆ ਸੀਗਾ, ਅਸੀਂ ਇਹ ਏਜੰਡਾ ਰੱਖਿਆ ਸੀ, ਤਰੁੱਟੀਆਂ ਤਾਂ ਬਹੁਤ ਨੇ, ਬਹੁਤ ਕਮੀਆਂ ਨੇ। ਪੰਜਾਬ ਇੱਕ ਇੰਨਾ ਸੋਹਣਾ ਰਾਜ ਹੈ ਕਿ ਜਿਹਦੇ ਵਿੱਚ ਮੈਨੂੰ ਲੱਗਦਾ ਯੂਪੀ, ਬਿਹਾਰ, ਰਾਜਸਥਾਨ, ਹਰ ਬੰਦਾ, ਹਰ ਵਰਗ ਦਾ ਬੰਦਾ ਪੰਜਾਬ 'ਚ ਆ ਕੇ ਕੰਮ ਕਰਨਾ ਚਾਹੁੰਦਾ ਹੈ। ਅਤੇ ਅਸੀਂ ਇਸ ਫੁਲਵਾਰੀ ਨੂੰ ਇਸੇ ਤਰ੍ਹਾਂ ਰੱਖੀਏ ਅਤੇ ਜਿਹੜਾ ਨਸ਼ਾ ਨਾਮਕ ਕੋਹੜ ਹੈ, ਇਹਨੂੰ ਜੜ੍ਹੋਂ ਵੱਢੀਏ, ਜੜ੍ਹੋਂ ਮਿਟਾਈਏ। ਉਹਦੇ ਵਿੱਚ ਤੁਸੀਂ ਸਾਰੇ ਸਾਡਾ ਸਾਥ ਦਿਓ, ਸਾਡੇ ਹਿਊਮਨ ਰਾਈਟਸ ਦਾ ਹਿੱਸਾ ਬਣੋ। ਧੰਨਵਾਦ।